ਖੇਤ ਜਾ ਕੇ ਵੇਖਿਓ ਤਾਂ ਦਾਰੂ ਕੱਢੀ ਜਾਂਦਾ ਵੇ, ਰੱਜਿਆ ਸ਼ਰਾਬ ਨਾਲ ਕੱਚੇ ਗੰਢੇ ਖਾਂਦਾ ਵੇ। ਖੇਤ ਜਾ ਕੇ ਵੇਖਿਓ ਤਾਂ ਦਾਰੂ ਕੱਢੀ ਜਾਂਦਾ ਵੇ, ਰੱਜਿਆ ਸ਼ਰਾਬ ਨਾਲ ਕੱਚੇ ਗੰਢੇ ਖਾਂਦਾ ਵੇ। ਮੈਨੂੰ ਕਹਿੰਦਾ ਇੱਕ ਵਾਰੀ ਹੱਸ ਕੇ ਵਿਖਾ ਦੇ, ਮੈਨੂੰ ਕਹਿੰਦਾ ਇੱਕ ਵਾਰੀ ਹੱਸ ਕੇ ਵਿਖਾ ਦੇ, ਮੈਨੂੰ ਕਹਿੰਦਾ ਇੱਕ ਵਾਰੀ ਹੱਸ ਕੇ ਵਿਖਾ ਦੇ, ਖੇਤ ਨਾਂ ਮੈਂ ਲਵਾ ਦੂੰ ਤੇਰੇ ਸਾਰਾ, ਖੇਤ ਨਾਂ ਮੈਂ ਲਵਾ ਦੂੰ ਤੇਰੇ ਸਾਰਾ। ਵੇ ਸਰ੍ਹੋਂ ਵਿੱਚ ਕੱਚੇ ਗਾਜਰਾਂ, ਮੈਨੂੰ ਕੋਲ ਵੇ, ਕੋਲ ਵੇ, ਕੋਲ ਵੇ ਸੱਜਣ ਦਾ ਮਾਰਾ। ਸਰ੍ਹੋਂ ਵਿੱਚ ਕੱਚੇ ਗਾਜਰਾਂ, ਮੈਨੂੰ ਕੋਲ ਵੇ ਸੱਜਣ ਦਾ ਮਾਰਾ। ਸਰ੍ਹੋਂ ਵਿੱਚ ਆਏ ਕੱਚੇ ਗਾਜਰਾਂ।
ਕੱਤੇ ਦੇ ਮਹੀਨੇ ਦਾਰੂ ਕੱਢਦੇ ਨੇ ਜੱਟ ਨੀ, ਖਾਧੇ ਪੀਤੇ ਬਿਨਾਂ ਉਹਦਾ ਲੱਗਦਾ ਨਾ ਝੱਟ ਨੀ। ਕੱਤੇ ਦੇ ਮਹੀਨੇ ਦਾਰੂ ਕੱਢਦੇ ਨੇ ਜੱਟ ਨੀ, ਖਾਧੇ ਪੀਤੇ ਬਿਨਾਂ ਉਹਦਾ ਲੱਗਦਾ ਨਾ ਝੱਟ ਨੀ। ਹੱਸਦੇ ਨੇ ਉਹਨੇ ਤੈਨੂੰ ਕਰਿਆ ਮਜ਼ਾਕ, ਹੱਸਦੇ ਨੇ ਉਹਨੇ ਤੈਨੂੰ ਕਰਿਆ ਮਜ਼ਾਕ। ਖੁਸ਼ ਰਹਿਣ ਨਿੱਕੀਆਂ ਭਰਜਾਈਆਂ, ਖੁਸ਼ ਰਹਿਣ ਨਿੱਕੀਆਂ ਭਰਜਾਈਆਂ ਨੀ ਸਰ੍ਹੋਂ ਦੇ ਵਿਚਾਲੇ ਐਤਕੀਂ ਤੇਰੇ ਜੇਠ ਨੇ ਗਾਜਰਾਂ, ਗਾਜਰਾਂ, ਗਾਜਰਾਂ ਲਾਈਆਂ ਨੀ ਸਰ੍ਹੋਂ ਦੇ ਵਿਚਾਲੇ ਐਤਕੀਂ ਤੇਰੇ ਜੇਠ ਨੇ ਗਾਜਰਾਂ ਲਾਈਆਂ ਨੀ ਸਰ੍ਹੋਂ ਦੇ ਵਿਚਾਲੇ ਐਤਕੀਂ।
ਉੱਜੜੂਗਾ ਨਾਲੇ ਘਰ ਆਪਣਾ ਉਜਾੜੂਗਾ, ਲੱਗਦਾ ਏ ਜਿਹੜਾ ਜੱਟ ਨਵਾਂ ਚੰਨ ਚਾੜੂਗਾ। ਉੱਜੜੂਗਾ ਨਾਲੇ ਘਰ ਆਪਣਾ ਉਜਾੜੂਗਾ, ਲੱਗਦਾ ਏ ਜਿਹੜਾ ਜੱਟ ਨਵਾਂ ਚੰਨ ਚਾੜੂਗਾ। ਇਹਦੇ ਨਾਲੋਂ ਪੰਡ ਟਿੰਡ ਅੱਡ ਕਰ ਛੇਤੀ, ਇਹਦੇ ਨਾਲੋਂ ਪੰਡ ਟਿੰਡ ਅੱਡ ਕਰ ਛੇਤੀ, ਇਹਦੇ ਨਾਲੋਂ ਪੰਡ ਟਿੰਡ ਅੱਡ ਕਰ ਛੇਤੀ। ਮੇਰਾ ਇਹਦੇ ਨਾਲ ਹੋਣਾ ਨਹੀਂ ਗੁਜ਼ਾਰਾ, ਮੇਰਾ ਇਹਦੇ ਨਾਲ ਹੁੰਦਾ ਨਹੀਂ ਗੁਜ਼ਾਰਾ। ਵੇ ਸਰ੍ਹੋਂ ਵਿੱਚ ਕੱਚੇ ਗਾਜਰਾਂ, ਨੀ ਕੋਲ ਵੇ, ਕੋਲ ਵੇ, ਕੋਲ ਵੇ ਸੱਜਣ ਦਾ ਮਾਰਾ। ਸਰ੍ਹੋਂ ਵਿੱਚ ਕੱਚੇ ਗਾਜਰਾਂ, ਨੀ ਕੋਲ ਵੇ ਸੱਜਣ ਦਾ ਮਾਰਾ। ਸਰ੍ਹੋਂ ਵਿੱਚ ਆਏ ਕੱਚੇ ਗਾਜਰਾਂ।
ਆਪਦੀ ਤੂੰ ਭੈਣ ਦਾ ਕਰਾ ਦੇ ਉਹਨੂੰ ਸਾਕ ਨੀ, ਮੱਖਣ ਛੜੇ ਨੂੰ ਮਾਰੀ ਜਾਂਦੀ ਕੁੱਤੇ ਝਾਕ ਨੀ। ਮੇਰੇ ਗੀਤ ਦੇ ਬੋਲ ਨੇ, ਆਪਦੀ ਤੂੰ ਭੈਣ ਦਾ ਕਰਾ ਦੇ ਉਹਨੂੰ ਸਾਕ ਨੀ, ਮੱਖਣ ਛੜੇ ਨੂੰ ਮਾਰੀ ਜਾਂਦੀ ਕੁੱਤੇ ਝਾਕ ਨੀ। ਹੁਣ ਬਾਈ ਜੀ, ਜਿੱਥੋਂ ਕੁੱਤੇ ਝਾਕ ਸ਼ਬਦ ਬਣਿਆ, ਉਹ ਦੱਸਣ ਲੱਗਿਆ। ਇੱਕ ਵਾਰੀ ਦੀ ਗੱਲ ਹੈ, ਇੱਕ ਕੁੱਤੀ ਸੂਈ, ਉਹਦੇ ਦੋ ਕਤੂਰੇ ਹੋਏ। ਇੱਕ ਨੂੰ ਇੱਕ ਜੱਟ ਲੈ ਗਿਆ ਚੱਕ ਕੇ ਤੇ ਇੱਕ ਨੂੰ ਲੈ ਗਿਆ ਬਾਣੀਆ। ਜਦੋਂ ਉਹ ਕੁੱਤੇ ਆਪਸ ਵਿੱਚ ਗੱਭਰੂ ਹੋਏ, ਵੱਡੇ ਵੱਡੇ ਹੋਏ ਤੇ ਕਿਸੇ ਮੋੜ ਤੇ ਇਕੱਠੇ ਹੋ ਗਏ। ਹੁਣ ਜਿਹੜਾ ਬਾਣੀਆਂ ਵਾਲਾ ਕੁੱਤਾ ਸੀ, ਉਹਦਾ ਢਿੱਡ ਸੁੱਕ ਕੇ ਢੂਹੇ ਨਾਲ ਲੱਗਿਆ ਪਿਆ ਸੀ। ਹੁਣ ਜਿਹੜਾ ਜੱਟਾਂ ਵਾਲਾ ਕੁੱਤਾ ਸੀ, ਉਹ ਵਾਹਵਾ ਮੇਰੇ ਵਾਂਗੂ ਢਿੱਡ ਢੁੱਡ ਕੱਢੀ ਫਿਰਦਾ ਸੀ। ਹੁਣ ਐ ਨਾ ਕਹੀ ਜਾਵੇ ਵੀ ਆਪਣੇ ਆਪ ਨੂੰ ਕੁੱਤਾ ਕਹੀ ਜਾਂਦਾ। ਇਹਦਾ ਤੁਹਾਨੂੰ ਘੰਟਾ 2 ਘੰਟੇ ਹਸਾਉਣ, ਮਨੋਰੰਜਨ ਆਪੇ। ਹੁਣ ਜਿਹੜਾ ਜੱਟਾਂ ਵਾਲਾ ਕੁੱਤਾ ਹੈ ਤੇ ਬਾਣੀਆਂ ਵਾਲਾ ਕੁੱਤਾ ਆਪਸ ਵਿੱਚ ਸਵਾਲ ਜਵਾਬ ਕਰਦੇ ਆ। ਹੁਣ ਬਾਣੀਆਂ ਵਾਲਾ ਕੁੱਤਾ ਕਹਿੰਦਾ ਜੱਟਾਂ ਵਾਲੇ ਕੁੱਤੇ ਨੂੰ, ਕਹਿੰਦਾ, ਬਾਈ ਬੜਾ ਨਰੋਆ ਹੋਇਆ, ਕਿੱਥੇ ਰਹਿਣਾ? ਕਹਿੰਦਾ, ਬਾਈ ਅਸਲ ਵਿੱਚ ਗੱਲ ਇਹ ਹੈ ਵੀ ਮੈਨੂੰ ਲੈ ਗਿਆ ਸੀ ਕੋਈ ਜੱਟ ਭਾਈ ਚੱਕ ਕੇ। ਮੌਜ ਲੱਗੀ ਹੈ, ਦੁੱਧ ਲੱਸੀ ਆਮ ਹੈ। ਕਦੇ ਕਦਾਈ ਕਹਿੰਦਾ ਜੱਟ ਮੁਰਗਾ ਸ਼ੁਰਗਾ ਵੀ ਬਣਾ ਲੈਂਦਾ, ਕਹਿੰਦਾ ਹੱਡੀ ਬੋਟੀ ਵੀ ਮਿਲ ਜਾਂਦੀ ਹੈ। ਜੱਟੀ ਦੀਆਂ ਕਹਿੰਦਾ ਚੱਕੀ ਦੇ ਪੁੜ ਜਿੱਡੀਆਂ ਜਿੱਡੀਆਂ ਰੋਟੀਆਂ ਨੇ, ਕਹਿੰਦਾ ਨਜ਼ਾਰੇ ਲੱਗੇ ਆ ਬਾਈ। ਹੁਣ ਜਿਹੜਾ ਜੱਟਾਂ ਵਾਲਾ ਕੁੱਤਾ, ਉਹ ਬਾਣੀਆਂ ਵਾਲੇ ਕੁੱਤੇ ਨੂੰ ਕਹਿੰਦਾ, ਤੂੰ ਕਿੱਥੇ ਰਹਿੰਦਾ ਯਾਰ? ਕਹਿੰਦਾ, ਬਾਈ ਜੀ ਮੈਨੂੰ ਬਾਣੀਆ ਲੈ ਗਿਆ ਸੀ ਚੱਕ ਕੇ। ਕਹਿੰਦਾ, ਪਤੰਦਰਾ, ਜਿਹੜੇ ਹਿਸਾਬ ਦਾ ਤੇਰਾ ਹਾਲ ਹੋਇਆ ਪਿਆ, ਐ ਹਿਸਾਬ ਨਾਲ ਤਾਂ ਤੂੰ ਮਰ ਜਾਣਾ ਚਾਹੀਦਾ ਸੀ। ਇਹੋ ਜਿਹੀ ਕਿਹੜੀ ਝਾਕ ਹੈ ਜਿਹੜੀ ਖਾਤਰ ਤੂੰ ਜਿਉਂਦਾ ਫਿਰਦਾ? ਕਹਿੰਦਾ, ਬਸ ਬਾਈ ਇੱਕ ਝਾਕ ਜਿਹੀ ਹੈ। ਬਾਣੀਆਂ ਵਾਲਾ ਕੁੱਤਾ ਜੱਟਾਂ ਵਾਲੇ ਕੁੱਤੇ ਨੂੰ ਕਹਿੰਦਾ, ਕਹਿੰਦਾ, ਯਾਰ ਮੈਨੂੰ ਵੀ ਦੱਸ ਦੇ ਵੀ ਕੀ ਝਾਕ ਹੈ। ਕਹਿੰਦਾ, ਬਾਈ ਮੈਨੂੰ ਲੈ ਗਿਆ ਸੀ ਬਾਣੀਆ ਸੱਜਣ ਚੱਕ ਕੇ। ਕਹਿੰਦਾ, ਦੁੱਧ 50 ਗ੍ਰਾਮ ਤੋਂ ਦੋਧੀ ਤੋਂ ਮੁੱਲ ਲੈਂਦੇ ਆ, ਮੀਟ ਦਾ ਕਦੇ ਮੂੰਹ ਨਹੀਂ ਵੇਖਿਆ। ਜੱਟੀ ਕਹਿੰਦਾ ਚਵਾਨੀ ਦੇ ਜਿੱਡੀਆਂ ਜਿੱਡੀਆਂ ਰੋਟੀਆਂ, ਕਹਿੰਦਾ ਦੋਹੀ ਦਾਲ ਚ ਲਬੇੜ ਕੇ ਸਿੱਟਦੀ, ਅੱਧੇ ਭੁੱਖੇ, ਕਹਿੰਦਾ ਅੱਧੇ ਤਿਹਾਏ, ਪੁੱਛ ਨਾ ਬਾਈ ਬੁਰੇ ਹਾਲ। ਹੁਣ ਜੱਟਾਂ ਵਾਲਾ ਕੁੱਤਾ ਕਹਿੰਦਾ, ਬਾਈ ਜਿੱਥੇ ਕੁਝ ਖਾਣ ਨੂੰ ਨਹੀਂ ਮਿਲਦਾ, ਕਾਹਦਾ ਜਿਉਣਾ ਯਾਰ ਉੱਥੇ? ਬਾਣੀਆਂ ਵਾਲਾ ਕੁੱਤਾ ਕਹਿੰਦਾ, ਬਾਈ ਇੱਕ ਝਾਕ ਜਿਹੀ ਹੈ। ਕਹਿੰਦਾ, ਜਿਹੜੀ ਇਹੋ ਜਿਹੀ ਝਾਕ ਹੈ, ਕਹਿੰਦਾ ਮੈਨੂੰ ਵੀ ਦੱਸ ਦੇ। ਜੱਟਾਂ ਵਾਲਾ ਕੁੱਤਾ ਬਾਣੀਆਂ ਵਾਲੇ ਕੁੱਤੇ ਨੂੰ ਕਹਿੰਦਾ। ਹੁਣ ਬਾਣੀਆਂ ਵਾਲਾ ਕੁੱਤਾ ਦੱਸਦਾ, ਕਹਿੰਦਾ, ਜਿਹੜਾ ਮੇਰਾ ਉਹ ਮਾਲਕ ਹੈ, ਜਿਹੜਾ ਮੇਰਾ ਬਾਣੀਆ ਬਾਈ, ਉਹਦੇ ਦੋ ਵਿਆਹ ਹੋਏ ਆ। ਕਹਿੰਦਾ, ਵਿਆਹ ਪਤੰਦਰਾ ਉਹਦੇ ਦੋ ਹੋਏ ਆ, ਤੂੰ ਕਹਿੰਦਾ ਉਹੀ ਭੁੱਖਾ ਤਿਹਾਇਆ ਮਰੀ ਜਾਂਦਾ। ਕਹਿੰਦਾ, ਨਹੀਂ ਬਾਈ, ਇੱਕ ਝਾਕ ਜਿਹੀ ਹੈ। ਕਹਿੰਦਾ ਹੁਣ ਜੱਟਾਂ ਵਾਲਾ ਕੁੱਤਾ ਕਹਿੰਦਾ, ਭਰਾ ਬਣ ਕੇ ਦੱਸ ਵੀ ਕਿਹੜੀ ਝਾਕ ਹੈ। ਕਹਿੰਦਾ, ਅਸਲ ਵਿੱਚ ਜਿਹੜਾ ਉਹ ਮੇਰਾ ਬਾਣੀਆ ਹੈ, ਮੇਰਾ ਮਾਲਕ ਹੈ, ਉਹਦੇ ਦੋ ਵਿਆਹ ਹੈ। ਕਹਿੰਦਾ, ਜਦੋਂ ਸੌਕਣਾਂ ਸੌਕਣਾਂ ਆਪਸ ਵਿੱਚ ਲੜਦੀਆਂ, ਕਹਿੰਦਾ ਮੈਂ ਕੋਲੇ ਖੜਾ ਹੋਣਾ, ਇੱਕ ਕਹਿੰਦੀ ਹੈ ਤੂੰ ਕਾਲੂ ਦੀ ਰੰਨ, ਇੱਕ ਕਹਿੰਦੀ ਹੈ ਤੂੰ ਕਾਲੂ ਦੀ ਰੰਨ। ਕਹਿੰਦਾ, ਇਸੇ ਝਾਕ 'ਚ ਹੀ ਤੁਰੇ ਫਿਰਦੇ ਆ।